ਸਾਡੇ ਸੰਘਰਸ਼ੀ ਤੇ ਜੁਝਾਰੂ ਸਿਹਤ ਕਾਮੇ ਭੈਣੋ ਤੇ ਭਰਾਵੋ, ਤੇ ਉਹਨਾਂ ਦੀ ਪਿੱਠ ਤੇ ਖੜੇ ਸਾਡੇ ਕਿਸਾਨ, ਮਜ਼ਦੂਰ, ਮੁਲਾਜ਼ਮ ਤੇ ਪੈਨਸ਼ਨ ਸਾਥੀਓ, ਅੱਜ ਅਸੀਂ ਸਾਰੇ ਵਿਦਾਇਗੀ ਸਮਾਰੋਹ ਦੇ ਵਿੱਚ ਸ਼ਾਮਲ ਹੋਏ ਹਾਂ ਤੇ ਇਹ ਮੈਨੂੰ ਲੱਗਦੀ ਹੈ ਤੁਹਾਡੇ ਜ਼ਿੰਦਗੀ ਦਾ ਸਾਰਿਆਂ ਦਾ ਪਹਿਲਾ ਜਾਂ ਦੂਜਾ ਤਜਰਬਾ ਹੀ ਹੋਣਾ ਹੈ, ਮਤਲਬ ਇਹੋ ਜਿਹੇ ਵਿਦਾਇਗੀ ਸਮਾਰੋਹ 'ਚ ਤੁਹਾਨੂੰ ਸ਼ਾਮਲ ਹੋਣ ਦਾ ਮੌਕਾ ਮਿਲਿਆ ਹੋਣਾ। ਸੋ ਮੈਡਮ ਦੇ ਕਿਰਦਾਰ ਬਾਰੇ ਬਹੁਤ ਗੱਲਾਂ ਹੋ ਗਈਆਂ, ਉਹਨਾਂ ਦੇ ਰਿਸ਼ਤੇਦਾਰ ਬਾਰੇ, ਉਹਨਾਂ ਦੇ ਨਿੱਜ ਬਾਰੇ। ਭ੍ਰਿਸ਼ਟਾਚਾਰ ਉਦੋਂ ਪ੍ਰਫੁੱਲਤ ਹੁੰਦਾ ਹੈ ਜਦੋਂ ਉਹਨੂੰ ਆਸੇ-ਪਾਸੋਂ ਸ਼ਹਿ ਮਿਲਦੀ ਹੈ, ਤੇ ਉਹ ਸ਼ਹਿ ਜਿਹੜੀ ਉਹ ਫਿਰ ਉਹ ਕਿਸੇ ਰਾਜਨੀਤਿਕ ਆਗੂ ਦੇ ਰੂਪ ਦੇ ਵਿੱਚ ਹੋ ਸਕਦੀ ਹੈ ਜਾਂ ਕਿਸੇ ਅਫਸਰਸ਼ਾਹੀ ਦੇ ਰੂਪ ਦੇ ਵਿੱਚ ਹੋ ਸਕਦੀ ਹੈ। ਤੇ ਸਾਡੀ ਮੈਡਮ ਤੇ ਐਸਐਮਓ ਮੈਡਮ ਤੇ ਇਹ ਦੋਨੇ ਹੀ ਜਿਹੜੀਆਂ ਗੁੱਟ ਬਣਿਆ ਹੋਇਆ ਰਾਜਨੀਤਿਕ ਲੋਕਾਂ ਤੇ ਅਫਸਰਸ਼ਾਹੀ ਦਾ, ਉਹ ਮਿਹਰਬਾਨ ਰਹੇ ਹੈ। ਇੱਥੋਂ ਦੀ ਮੈਡਮ ਐਮਐਲਏ ਬਲਜਿੰਦਰ ਕੌਰ, ਜਿਹਨੂੰ ਇੱਥੋਂ ਸਾਡੀ ਲੋਕਲ ਜਥੇਬੰਦੀ ਅਤੇ ਅਸੀਂ ਵੀ ਸਾਰੇ ਮਿਲ ਕੇ ਇਹਨਾਂ ਦੇ ਭ੍ਰਿਸ਼ਟਾਚਾਰ ਬਾਰੇ ਦੱਸ ਕੇ ਆਏ ਸੀ, ਪਰ ਉਹਨਾਂ ਨੇ ਸਿਰਫ ਇਹ ਕਹਿ ਕੇ ਕਿ ਮੈਂ ਦੇਖਦੀ ਹਾਂ, ਅੱਗੇ ਕੁਝ ਨਹੀਂ ਕੀਤਾ। ਇਸੇ ਤਰ੍ਹਾਂ ਹੀ ਇੱਕ ਗੱਲ ਮੈਂ ਹੋਰ ਵਿਚਲੀ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਹਾਂ। ਜਦੋਂ ਅਸੀਂ ਡੀਸੀ ਬਠਿੰਡਾ ਸ਼ੌਕਤ ਅਹਿਮਦ ਪਰੇ ਨੂੰ ਇਲੈਕਸ਼ਨਾਂ ਤੋਂ ਪਹਿਲਾਂ ਮਿਲੇ ਆ ਇਸ ਸੰਬੰਧ ਦੇ ਵਿੱਚ, ਤਾਂ ਉਹਨੇ ਸਿਰਫ ਇਹ ਹੀ ਨਹੀਂ ਕਿਹਾ ਸੀ ਵੀ ਮੈਂ ਕਿਹਨੂੰ ਕਿਹਨੂੰ ਬਦਲਾਂ, ਵੀ ਸਾਰਾ ਢਾਂਚਾ ਹੀ ਖਰਾਬ ਹੈ। ਉਹਨੇ ਜਿਹੜੇ ਉੱਥੇ ਮੁਲਾਜ਼ਮ ਆਗੂ ਸੀਗੇ, ਉਹਨਾਂ ਨੂੰ ਸ਼ਰੇਆਮ ਧਮਕੀ ਵੀ ਦਿੱਤੀ ਸੀ ਵੀ ਮੈਂ ਤੁਹਾਨੂੰ ਟਰਮੀਨੇਟ ਕਰੂੰਗਾ ਸਾਰਿਆਂ ਨੂੰ। ਤੇ ਜਿਹੜੇ ਸਾਡੇ ਸਾਥੀ ਨਾਲ ਗਏ ਸੀਗੇ, ਨਾਲੇ ਉਹਨਾਂ ਨੂੰ ਚੇਤਾਵਨੀ ਦਿੱਤੀ ਸੀ ਵੀ ਤੁਸੀਂ ਇਹੋ ਜਿਹੇ ਬੰਦਿਆਂ ਨਾਲ ਨਾ ਆਇਆ ਕਰੋ। ਸਾਥੀਓ, ਹੁਣ ਤੁਸੀਂ ਦੱਸੋ, ਜੇ ਭ੍ਰਿਸ਼ਟਾਚਾਰ ਦੇ ਵਿਰੁੱਧ ਬੋਲਣਾ, ਕਿਰਤੀ ਲੋਕਾਂ ਨਾਲ ਖੜਨਾ ਕੋਈ ਜ਼ੁਲਮ ਹੈ, ਤਾਂ ਅਸੀਂ ਤੇ ਸਾਡੀ ਜਥੇਬੰਦੀ ਇਹ ਸਾਰਾ ਕੁਝ ਕਰਦੀ ਰਹੂਗੀ। ਸੋ ਲੋੜ ਅੱਜ ਇਸ ਚੀਜ਼ ਦੀ ਹੈ ਕਿ ਇਹੋ ਜਿਹੇ ਭ੍ਰਿਸ਼ਟ ਅਫਸਰ ਜਿਹੜੇ ਹਿੱਕ ਠੋਕ ਕੇ 1.5 ਸਾਲ ਹੋ ਗਿਆ ਸਾਨੂੰ ਸੰਘਰਸ਼ ਦੇ ਪਿੜ ਵਿੱਚ ਵਿਚਰਦਿਆਂ, ਇਸ ਦੇ ਮੈਡਮ ਦੇ ਧੌਣ ਦੇ ਵਿੱਚ ਉਹ ਕਿੱਲਾ ਹੈ ਜਿਹੜਾ ਹਾਲੇ ਤੱਕ ਕਿਸੇ ਨੂੰ, ਨਾ ਕਿਸੇ ਇੱਥੋਂ ਦੀ ਐਮਐਲਏ ਨੂੰ ਦਿਸਿਆ, ਨਾ ਡੀਸੀ ਨੂੰ ਦਿਸਿਆ, ਤੇ ਨਾ ਹੀ ਇਹਦੀ ਪਿੱਠ ਤੇ ਬੈਠਾ ਇਹਦਾ ਭਰਾ ਜਿਹੜਾ ਦਿੱਲੀ ਦਾ ਸੈਕਟਰੀ ਕਹਾਉਂਦਾ ਹੈ, ਉਹਨੂੰ ਦਿਸਿਆ। ਉਹਨੂੰ ਕਿਰਤੀ ਲੋਕ ਨਹੀਂ ਦਿਸੇ, ਉਹਨੂੰ ਆਪਦੇ ਜਿਹੜਾ ਭੈਣ ਭਰਾ ਦਾ ਪੱਖ ਹੈ, ਉਹੀ ਉਹਨੇ ਅੱਗੇ ਰੱਖਿਆ। ਸੋ ਪਰ ਮੈਂ ਅੱਜ ਇੱਕ ਇੱਥੋਂ ਚੈਲੰਜ ਕਰਦਾ ਇਸ ਮੰਚ ਤੋਂ ਵੀ ਅੱਜ ਜੇ ਇਹਦੇ 'ਚ ਹਿੰਮਤ ਹੈ, ਮੈਂ ਸੁਣਿਆ ਇਹ ਅੰਦਰ ਬੈਠੀ ਹੈ ਅੱਜ, ਜੇ ਇਹਦੇ 'ਚ ਹਿੰਮਤ ਹੈ, ਲਿਆਵੇ ਅੱਜ ਆਪਦੇ ਐਮਐਲਏ ਨੂੰ, ਲਿਆਵੇ ਬਠਿੰਡਾ ਡੀਸੀ ਨੂੰ ਤੇ ਲਿਆਵੇ ਆਪਦੇ ਸੈਕਟਰੀ ਭਰਾ ਨੂੰ, ਇੱਥੋਂ ਗੇਟ ਵਿੱਚ ਦੀ ਲੰਘ ਕੇ ਦਿਖਾ ਦੇ ਸਾਨੂੰ। ਸੋ ਸਾਥੀਓ, ਨਿਰਾਸ਼ ਹੋਣ ਦੀ ਬਹੁਤੀ ਲੋੜ ਨਹੀਂ। ਲੋੜ ਕੀ ਹੈ ਹੁਣ? ਲੋੜ ਸਾਨੂੰ ਇਕੱਠੇ ਹੋਣ ਦੀ ਹੈ। ਪਹਿਲਾਂ ਵੀ ਸਾਥੀ ਦੱਸ ਕੇ ਗਏ ਹੈ, ਲੋੜ ਸਾਨੂੰ ਇਕੱਲੇ ਇਕੱਲੇ ਬੰਦੇ ਨੂੰ ਇਕੱਠੇ ਹੋਣ ਦੀ ਹੈ, ਕਿਉਂਕਿ ਸਾਡਾ ਜਿਹੜਾ ਦੁਸ਼ਮਣ ਆ ਬਹੁਤ ਡਾਢਾ ਹੈ ਤੇ ਗੇਮ ਜਿਹੜੀ ਹੈ ਹੁਣ ਕਾਰਪੋਰੇਟ ਹੱਥਾਂ 'ਚ ਵੀ ਚਲੀ ਗਈ ਹੈ, ਜਿਹੜੇ ਸਾਨੂੰ ਨਪੀੜਨ ਨੂੰ ਤਿਆਰ ਨੇ। ਪਰ ਅਸੀਂ ਆਪਦੇ ਏਕੇ ਦੇ ਸਿਰ ਤੇ ਤੇ ਆਪਦੇ ਇਕੱਠ ਦੇ ਸਿਰ ਤੇ ਇਹੋ ਜਿਹੀਆਂ ਲੜਾਈਆਂ ਅੱਗੇ ਜਾਰੀ ਰੱਖਣੀਆਂ, ਕਿਉਂਕਿ ਸਾਡੀ ਲੜਾਈ ਦਾ ਇਹ ਅੰਤਲਾ ਪੜਾਅ ਨਹੀਂ ਹੈਗਾ। ਸੋ ਮੇਰੀ ਫੇਰ ਸਾਰੇ ਸਾਥੀਆਂ ਨੂੰ ਬੇਨਤੀ ਹੈ ਵੀ ਜਿਹੜੀ ਅੱਜ ਇਹ ਘਟਨਾਕ੍ਰਮ ਹੋਇਆ ਹੈ, ਗਾਂਹ ਤੋਂ ਇਹ ਨਾ ਹੋਵੇ, ਇੱਥੇ ਕੋਈ ਭ੍ਰਿਸ਼ਟ ਅਫਸਰ ਆਪਦੀਆਂ ਮਨਮਾਨੀਆਂ ਨਾ ਕਰ ਸਕੇ। ਇਸ ਲਈ ਲੋੜ ਹੈ ਅਸੀਂ ਸਾਰੇ ਮਜ਼ਦੂਰ, ਮੁਲਾਜ਼ਮ, ਪੈਨਸ਼ਨਰ ਸਾਰੇ ਇਕੱਠੇ ਹੋਈਏ ਤੇ ਇਹੋ ਜਿਹੇ ਜਿਹੜੇ ਲੋਕ ਵਿਰੋਧੀ ਤੱਤ ਨੇ, ਉਹਨਾਂ ਨੂੰ ਆਪਾਂ ਕੰਟਰੋਲ ਕਰੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।